ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਭਰੀਏ ਭਾਵ ਭਰ ਜਾਣਾ, ਗੰਦਾ ਹੋ ਜਾਣਾ। ਜੇ ਹੱਥ, ਪੈਰ ਜਾਂ ਸਰੀਰ ਦਾ ਕੋਈ ਵੀ ਹਿੱਸਾ ਖੇਹ ਨਾਲ ਭਾਵ ਧੂੜ, ਗਰਦ, ਮਿੱਟੀ ਆਦਿ ਨਾਲ ਭਰ ਜਾਏ, ਮੈਲਾ ਹੋ ਜਾਏ ਤਾਂ ਉਹ ਅੰਗ ਪਾਣੀ 'ਚ ਧੋਤਿਆਂ ਸਾਫ਼ ਹੋ ਜਾਂਦਾ ਹੈ। ਭਾਵ ਥੋੜ੍ਹੀ ਬਹੁਤੀ ਗੰਦਗੀ ਜੇ ਸਾਨੂੰ ਲੱਗ ਵੀ ਜਾਏ ਤਾਂ ਉਹ ਸਿਰਫ ਪਾਣੀ ਨਾਲ ਧੋਤਿਆਂ ਸਾਫ਼ ਹੋ ਜਾਂਦੀ ਹੈ। ਪਰ ਜੇ ਗੰਦਗੀ ਜ਼ਿਆਦਾ ਹੋਏ ਤਾਂ ਉਸ ਬਾਰੇ ਗੁਰੂ ਸਾਹਿਬ ਇੱਕ ਹੋਰ ਉਦਾਹਰਣ ਪਹਿਲੀ ਉਦਾਹਰਣ ਦੇ ਨਾਲ ਜੋੜਦੇ ਹੋਏ ਫਰਮਾਉਂਦੇ ਹਨ ਕਿ ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ। ਗੁਰੂ ਸਾਹਿਬ ਬੜੀ ਹੀ ਸੌਖੀ ਤੇ ਸਭ ਦੇ ਸਮਝ ਆ ਜਾਣ ਵਾਲੀ ਉਦਾਹਰਣ ਸਾਡੇ ਸਾਹਮਣੇ ਰੱਖਦੇ ਹਨ ਕਿ ਜਿਵੇਂ ਥੋੜ੍ਹੀ ਮੈਲ ਪਾਣੀ ਨਾਲ ਸਾਫ਼ ਹੋ ਜਾਂਦੀ ਹੈ, ਇੰਜ ਹੀ ਜਦ ਮੈਲ ਜ਼ਿਆਦਾ ਹੋਵੇ, ਜਦ ਸਰੀਰ ਨੂੰ ਜਾਂ ਕਿਸੇ ਕੱਪੜੇ ਨੂੰ ਜ਼ਿਆਦਾ ਮੈਲ ਲੱਗ ਜਾਵੇ, ਜਿਵੇਂ ਕੰਮ ਕਾਰ ਕਰਦਿਆਂ ਕੋਈ ਕਾਲਖ ਲੱਗ ਜਾਏ, ਕੋਈ ਦਾਗ ਲੱਗ ਜਾਏ ਜਾਂ ਮਲ ਨਾਲ ਕੱਪੜਾ ਪਲੀਤ ਹੋ ਜਾਏ, ਤਾਂ ਉਹ ਗੰਦਗੀ ਫਿਰ ਸਿਰਫ ਪਾਣੀ ਨਾਲ ਧੋਤਿਆਂ ਸਾਫ਼ ਨਹੀਂ ਹੁੰਦੀ, ਉਸ ਨੂੰ ਫਿਰ ਸਾਬਣ ਨਾਲ ਰਗੜ ਰਗੜ ਕੇ ਧੋਣਾ ਪੈਂਦਾ ਹੈ। ਸਾਬਣ ਉਸ ਮੈਲ ਨੂੰ ਲਾਹ ਦਿੰਦਾ ਹੈ। ਇੰਜ ਪਾਣੀ ਤੇ ਸਾਬਣ ਨਾਲ ਸਖਤ ਮੈਲ ਵੀ ਧੋਤੀ ਜਾ ਸਕਦੀ ਹੈ, ਗੰਦਾ ਹੋਇਆ ਕੱਪੜਾ ਵੀ ਸਾਬਣ ਰਾਹੀਂ ਧੋਤਾ ਜਾ ਸਕਦਾ ਹੈ। ਤਾਂ ਗੁਰੂ ਸਾਹਿਬ ਇਹਨਾਂ ਦੋ ਸੌਖੀਆਂ ਉਦਾਹਰਨਾਂ ਤੋਂ ਬਾਅਦ ਫਰਮਾਉਂਦੇ ਹਨ ਕਿ ਜਿਵੇਂ ਮੈਲਾ ਤਨ ਪਾਣੀ ਤੇ ਸਾਬਣ ਨਾਲ ਧੋਤਾ ਜਾਂਦਾ ਹੈ, ਇੰਜ ਹੀ ਜਦ ਮਨ ਤੇ ਮੈਲ ਲੱਗ ਜਾਏ ਤਾਂ ਉਹ ਵੀ ਧੋਤੀ ਜਾਂਦੀ ਹੈ। ਪਰ ਕਿਸ ਤਰ੍ਹਾਂ ਨਾਲ, ਕਿਹੜੇ ਪਾਣੀ ਨਾਲ ਇਸ ਨੂੰ ਨਵਾਉਣਾ ਹੈ, ਕਿਹੜਾ ਸਾਬਣ ਇਸ ਨੂੰ ਲਾਉਣਾ ਹੈ, ਉਸ ਬਾਰੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਭਰੀਏ ਭਾਵ ਭਰ ਜਾਣਾ, ਗੰਦਾ ਹੋ ਜਾਣਾ। ਕੀ ਗੰਦਾ ਹੋ ਜਾਣਾ? ਮੱਤ। ਜਦ ਮੱਤ ਮੈਲੀ ਹੋ ਜਾਏ, ਕਿਸ ਨਾਲ ਮੈਲੀ ਹੋ ਜਾਏ? ਪਾਪਾਂ ਕੈ ਸੰਗ, ਭਾਵ ਪਾਪਾਂ ਦੇ ਨਾਲ, ਮਾੜੇ ਵਿਚਾਰਾਂ ਦੇ ਨਾਲ ਸਾਡੀ ਮੱਤ ਮੈਲੀ ਹੋ ਜਾਂਦੀ ਹੈ। ਇਹ ਮਾੜੇ ਫੁਰਨੇ, ਖਿਆਲ, ਸੋਚ ਇਹ ਸਾਡੀ ਮੱਤ ਨੂੰ ਮੈਲਾ ਕਰ ਦਿੰਦੇ ਹਨ ਅਤੇ ਜਿੰਨੀ ਪੁਰਾਣੀ ਮੈਲ ਸਾਡੇ ਮਨ ਤੇ ਹੁੰਦੀ ਹੈ ਉਸ ਨੂੰ ਉਨਾ ਜ਼ਿਆਦਾ ਰਗੜ ਕੇ ਸਾਫ਼ ਕਰਨਾ ਪੈਂਦਾ ਹੈ। ਗੁਰੂ ਪਿਆਰੋ, ਜਿਵੇਂ ਸਾਡਾ ਸਰੀਰ ਗੰਦਾ ਹੋ ਜਾਏ ਤਾਂ ਅਸੀਂ ਇਸ਼ਨਾਨ ਕਰਕੇ ਇਸ ਨੂੰ ਸਾਫ਼ ਕਰ ਲੈਂਦੇ ਹਾਂ, ਕਿਉਂਕਿ ਮੈਲਾ ਸਰੀਰ ਸਾਨੂੰ ਖੁਦ ਨੂੰ ਬੜਾ ਤੰਗ ਕਰਦਾ ਹੈ ਅਤੇ ਜੇ ਮੈਲ ਕੱਪੜਿਆਂ ਤੇ ਲੱਗੀ ਹੋਈ ਫਿਰ ਤਾਂ ਅਸੀਂ ਉਹ ਕੱਪੜੇ ਵੀ ਲਾਹ ਦਿੰਦੇ ਹਾਂ, ਕਿਉਂਕਿ ਉਹਨਾਂ ਕੱਪੜਿਆਂ ਨੂੰ ਪਾ ਕੇ ਸਾਨੂੰ ਬੜੀ ਕਾਹਲ ਮਹਿਸੂਸ ਹੁੰਦੀ ਹੈ ਅਤੇ ਉਹਨਾਂ ਨੂੰ ਫਿਰ ਅਸੀਂ ਸਰਫ ਜਾਂ ਸਾਬਣ ਨਾਲ ਧੋਂਦੇ ਹਾਂ, ਸਾਫ਼ ਕਰਦੇ ਹਾਂ। ਗੁਰੂ ਪਿਆਰੋ, ਮੈਲਾ ਸਰੀਰ ਜਾਂ ਮੈਲੇ ਕੱਪੜੇ ਸਾਨੂੰ ਪਸੰਦ ਨਹੀਂ, ਸਾਨੂੰ ਸਾਫ਼ ਸੁਥਰੇ ਰਹਿਣਾ ਪਸੰਦ ਹੈ। ਇੰਜ ਹੀ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜਿਵੇਂ ਤਨ ਨੂੰ ਸਾਫ਼ ਰੱਖਣਾ ਜ਼ਰੂਰੀ ਹੈ, ਉਵੇਂ ਹੀ ਮਨ ਨੂੰ ਵੀ ਸਾਫ਼ ਰੱਖਣਾ ਜ਼ਰੂਰੀ ਹੈ। ਜੇ ਮਨ ਗੰਦਾ ਰਿਹਾ, ਜੇ ਮਨ ਪਾਪਾਂ ਦੀ ਮੈਲ ਨਾਲ, ਮਾੜੇ ਫੁਰਨਿਆਂ ਦੀ ਗੰਦਗੀ ਨਾਲ ਗੰਦਾ ਰਿਹਾ, ਤਾਂ ਇਹ ਜ਼ਿੰਦਗੀ ਨੂੰ ਹੀ ਗੰਦਾ ਕਰ ਦੇਵੇਗਾ। ਗੁਰੂ ਪਿਆਰੋ, ਪਾਪ ਦਾ ਭਾਵ ਹੈ ਉਹ ਕਰਮ ਜੋ ਧਰਮ ਤੋਂ ਉਲਟ ਕੀਤੇ ਜਾਣ।
ਸੋ ਸਾਡੇ ਮੈਲੇ ਕੁਚੈਲੇ ਮਨ ਨੂੰ ਸਾਫ਼ ਕਰਨ ਬਾਰੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜਿਵੇਂ ਤਨ ਪਾਣੀ ਨਾਲ ਧੁੱਪਦਾ ਹੈ, ਕੱਪੜਾ ਸਾਬਣ ਨਾਲ ਧੁੱਪਦਾ ਹੈ, ਇੰਜ ਮਨ ਨਾਮ ਨਾਲ ਧੁੱਪਦਾ ਹੈ। ਉਹ ਧੋਪੈ ਨਾਮ ਹੈ ਕਹਿ ਰੰਗ, ਰੰਗ ਦਾ ਭਾਵ ਪਿਆਰ। ਨਾਮ ਨਾਲ ਜਦ ਪ੍ਰੀਤ ਪੈਂਦੀ ਹੈ ਤਾਂ ਮਨ ਸਾਫ਼ ਹੋ ਜਾਂਦਾ ਹੈ। ਗੁਰੂ ਪਿਆਰਿਓ, Guru Granth Sahib Ji Di Bani ਪੂਰੀ ਦੀ ਪੂਰੀ ਨਾਮ ਹੈ, ਉਸ ਸੱਚੇ ਦੀ ਸਿਫਤ ਸਲਾਹ ਹੈ, ਉਸ ਦਾ ਹੀ ਗੁਣਗਾਨ ਹੈ। ਅਤੇ ਜੋ ਵੀ ਮਨ ਇਸ ਨਾਮ ਵਿੱਚ ਰੰਗਦਾ ਹੈ, ਜੋ ਵੀ ਮਨ ਗੁਰੂ ਦੀ ਬਾਣੀ ਨਾਲ ਪਿਆਰ ਪਾਉਂਦਾ ਹੈ, ਉਸ ਦਾ ਮੈਲਾ ਮਨ ਧੁਪਣਾ ਸ਼ੁਰੂ ਹੋ ਜਾਂਦਾ ਹੈ। ਜਿਉਂ-ਜਿਉਂ ਬਾਣੀ ਮਨ ਉੱਤੇ ਪੈਂਦੀ ਹੈ, ਤਿਉਂ-ਤਿਉਂ ਮਨ ਸਾਫ਼ ਹੁੰਦਾ ਜਾਂਦਾ ਹੈ। ਮਨ ਦੀ ਸਖਤ ਮੈਲ ਵੀ, ਭਾਵ ਵਿਕਾਰ, ਮਾਇਆ ਆਦਿ ਭੈੜੇ ਵਿਚਾਰ, ਇਹ ਸਾਰੇ ਮਨ ਤੋਂ ਸਾਫ਼ ਹੋਣੇ ਸ਼ੁਰੂ ਹੋ ਜਾਂਦੇ ਹਨ। ਮਨ ਪਾਪਾਂ ਵਾਲੇ ਪਾਸੇ ਤੋਂ ਹਟ ਕੇ ਨਾਮ ਵਾਲੇ ਪਾਸੇ, ਸੱਚ ਵਾਲੇ ਪਾਸੇ ਲੱਗ ਜਾਂਦਾ ਹੈ। ਕਦੋਂ? ਜਦੋਂ ਨਾਮ ਵਿੱਚ ਮਨ ਰੰਗ ਜਾਏ। ਜਿਵੇਂ ਕੱਪੜੇ ਤੇ ਸਾਬਣ ਲੱਗਦਾ ਹੈ ਤਾਂ ਕੱਪੜਾ ਸਾਫ਼ ਹੁੰਦਾ ਹੈ, ਇੰਜ ਜਦ ਮਨ ਤੇ ਨਾਮ ਦਾ ਰੰਗ ਲੱਗਦਾ ਹੈ ਤਾਂ ਮਨ ਸਾਫ਼ ਹੁੰਦਾ ਹੈ। ਤਾਂ ਗੁਰੂ ਪਿਆਰਿਓ, ਇਹਨਾਂ ਤੁਕਾਂ ਅੰਦਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਪਾਪਾਂ ਤੇ ਗੁਨਾਹਾਂ ਨਾਲ ਮੈਲੇ ਹੋਏ ਮਨ ਨੂੰ ਨਾਮ ਦੇ ਪਿਆਰ ਨਾਲ ਧੋਤਾ ਜਾ ਸਕਦਾ ਹੈ। ਗੁਰੂ ਪਿਆਰੋ, ਜਿਵੇਂ ਸਰੀਰ ਲਈ ਪਾਣੀ ਜ਼ਰੂਰੀ ਹੈ, ਇੰਜ ਮਨ ਲਈ ਬਾਣੀ ਜ਼ਰੂਰੀ ਹੈ, ਹਰ ਰੋਜ਼ ਜ਼ਰੂਰੀ ਹੈ। ਜਿਵੇਂ ਰੋਜ਼ ਸਰੀਰ ਨੂੰ ਸਾਫ਼ ਰੱਖਣਾ ਜ਼ਰੂਰੀ ਹੈ, ਇੰਜ ਮਨ ਨੂੰ ਵੀ ਹਰ ਰੋਜ਼ ਸਾਫ਼ ਰੱਖਣਾ ਜ਼ਰੂਰੀ ਹੈ ਅਤੇ ਇਹ ਸਾਫ਼ ਹੁੰਦਾ ਹੈ ਗੁਰੂ ਦੀ ਬਾਣੀ ਨਾਲ। ਇਸ ਤੋਂ ਬਾਅਦ ਗੁਰੂ ਸਾਹਿਬ ਇੱਕ ਹੋਰ ਬਹੁਤ ਪਿਆਰੀ ਸਿੱਖਿਆ ਦੇ ਕੇ ਸਮਝਾਉਂਦੇ ਹਨ ਕਿ ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾਹ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜੇ ਕੋਈ ਥੋੜ੍ਹਾ ਜਿਹਾ ਧਾਰਮਿਕ ਹੋ ਜਾਂਦਾ ਹੈ, ਉਸ ਨੂੰ ਬਾਕੀ ਦੁਨੀਆ ਪਾਪੀ ਨਜ਼ਰ ਆਉਣ ਲੱਗ ਪੈਂਦੀ ਹੈ। ਉਹ ਦੂਜਿਆਂ ਦੀਆਂ ਕਮੀਆਂ ਲੱਭਣ ਲੱਗ ਪੈਂਦਾ ਹੈ, ਜਦਕਿ ਅਸੀਂ ਦੂਜੇ ਨੂੰ ਉਹਨਾਂ ਦੀਆਂ ਕਮੀਆਂ ਨਹੀਂ, ਉਸ ਦੀਆਂ ਖੂਬੀਆਂ ਦੱਸਦੇ ਹਨ, ਬਈ ਤੇਰੇ ਅੰਦਰ ਇਹ ਗੁਣ ਹਨ, ਇਸ ਗੁਣ ਨਾਲ ਚੱਲੇਗਾ ਤਾਂ ਤੇਰਾ ਜੀਵਨ ਸਫਲ ਹੋ ਸਕਦਾ ਹੈ। ਜਦ ਖੂਬੀਆਂ ਤੇ ਧਿਆਨ ਦਿੰਦੇ ਹਾਂ ਤਾਂ ਕਮੀਆਂ ਆਪਣੇ ਆਪ ਦੂਰ ਹੋ ਜਾਂਦੀਆਂ ਹਨ। ਪਰ ਸਾਡੇ ਵਿੱਚੋਂ ਬਹੁਤ ਹੀ ਐਸੇ ਹਨ ਜੋ ਆਖਣ ਭਾਵ ਆਖਦੇ ਹਨ, ਕਹਿੰਦੇ ਹਨ। ਕੀ ਕਹਿੰਦੇ ਹਨ? ਕਿ ਇਹ ਪਾਪੀ ਹੈ, ਇਹ ਪੁੰਨੀ ਹੈ, ਇਹ ਚੰਗਾ ਹੈ, ਇਹ ਮਾੜਾ ਹੈ, ਇਹ ਬੁਰਾ ਹੈ, ਇਹ ਚੰਗਾ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸਾਡੇ ਕਹਿਣ ਨਾਲ, ਆਖਣ ਨਾਲ ਕੋਈ ਪਾਪੀ ਜਾਂ ਪੁੰਨੀ ਨਹੀਂ ਬਣਦਾ, ਇਹ ਤਾਂ ਸਭ ਕਰਮਾਂ ਉੱਤੇ ਨਿਰਭਰ ਹੈ। ਅਸੀਂ ਆਪਣੇ ਕਰਮ ਕਿਹੋ ਜਿਹੇ ਬਣਾਏ ਹਨ, ਉਸ ਅਨੁਸਾਰ ਸਾਡਾ ਜੀਵਨ ਬਣਦਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਕਰ ਕਰ ਕਰਨਾ, ਜੋ ਜੋ ਕਰਮ ਹੱਥਾਂ ਨਾਲ ਕਰਾਂਗੇ, ਚੰਗੇ ਕਰਮ ਜਾਂ ਮਾੜੇ ਕਰਮ, ਜਿਹੋ ਜਿਹੇ ਵੀ ਕਰਮ ਕਰਦੇ ਚਲੇ ਜਾਵਾਂਗੇ, ਉਸੇ ਤਰ੍ਹਾਂ ਦੇ ਲੇਖ ਸਾਡੇ ਅੰਦਰ, ਸਾਡੇ ਮਨ ਅੰਦਰ ਲਿਖਦੇ ਚਲੇ ਜਾਣਗੇ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਚੰਗਾ ਜਾਂ ਮਾੜਾ, ਪਾਪੀ ਜਾਂ ਪੁੰਨੀ ਕਹਿਣ ਨਾਲ ਨਹੀਂ, ਬਲਕਿ ਸਾਡੇ ਕੀਤੇ ਕਰਮਾਂ ਨਾਲ ਬਣਦਾ ਹੈ। ਜਿਹੋ ਜਿਹੇ ਕਰਮ ਕਰਦੇ ਜਾਵਾਂਗੇ, ਉਹੋ ਜਿਹਾ ਜੀਵਨ ਬਣਦਾ ਜਾਵੇਗਾ, ਉਹੋ ਜਿਹੇ ਲੇਖ ਮਨ ਅੰਦਰ ਲਿਖਦੇ ਚਲੇ ਜਾਵਾਂਗੇ। ਤੇ ਜੋ ਲਿਖ ਲਿਆ ਹੈ, ਭਾਵ ਜਿਹੋ ਜਿਹੇ ਵਿਚਾਰ ਬਣਾ ਲਏ ਹਨ, ਉਹੋ ਜਿਹੇ ਫਿਰ ਕਰਮ ਬਣ ਜਾਂਦੇ ਹਨ। ਅਤੇ ਜਿਹੋ ਜਿਹੇ ਕਰਮ ਹੋਣਗੇ, ਉਸ ਦੇ ਫਲ ਵੀ ਫਿਰ ਉਹੋ ਜਿਹੇ ਹੀ ਹੋਣਗੇ। ਜਿਵੇਂ ਕਿ ਗੁਰੂ ਸਾਹਿਬ ਅਗਲੀਆਂ ਤੁਕਾਂ ਅੰਦਰ ਫਰਮਾਉਂਦੇ ਹਨ ਕਿ ਆਪੇ ਬੀਜ ਆਪੇ ਹੀ ਖਾਹੁ, ਨਾਨਕ ਹੁਕਮੀ ਆਵ ਜਾਉ। ਭਾਵ ਕਿ ਜੋ ਆਪ ਬੀਜਿਆ ਹੈ ਉਸ ਨੂੰ ਆਪ ਹੀ ਖਾਣਾ ਪਏਗਾ। ਕੀ ਬੀਜਿਆ ਹੈ? ਚੰਗੇ ਜਾਂ ਮਾੜੇ ਵਿਚਾਰ। ਕਿੱਥੇ ਬੀਜਿਆ ਹੈ? ਮਨ ਦੀ ਜ਼ਮੀਨ ਤੇ। ਮਨ ਉੱਤੇ ਜੋ ਚੰਗੇ ਮਾੜੇ ਖਿਆਲ ਪਾਏ ਹਨ ਉਹ ਬੀਜ ਹਨ। ਉਹੀ ਖਿਆਲ ਹੌਲੀ-ਹੌਲੀ ਵੱਡੇ ਹੁੰਦੇ ਹਨ ਅਤੇ ਉਹੀ ਖਿਆਲ ਸੋਚ ਸਾਨੂੰ ਚੰਗੇ ਜਾਂ ਮੰਦੇ ਪਾਸੇ ਪ੍ਰੇਰਦੇ ਹਨ ਅਤੇ ਉਹਨਾਂ ਤੋਂ ਮਿਲਣ ਵਾਲਾ ਫਲ ਹੈ ਦੁੱਖ ਅਤੇ ਸੁੱਖ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜਿਹੋ ਜਿਹਾ ਬੀਜ ਬੀਜੇਗਾ ਉਹੋ ਜਿਹਾ ਫਲ ਖਾਏਗਾ। ਜੇ ਚੰਗਾ ਬੀਜ ਬੋਇਆ ਹੈ, ਜੇ ਗੁਰੂ ਦੇ ਸ਼ਬਦ ਦਾ ਮਨ ਅੰਦਰ ਬੀਜ ਬੋਇਆ ਹੈ ਤਾਂ ਮਨ ਆਨੰਦ ਵਿੱਚ ਰਹੇਗਾ, ਸੁੱਖ ਵਾਲਾ ਫਲ ਖਾਏਗਾ। ਜੇ ਦੁੱਖ ਵੀ ਆਏ ਤਾਂ ਦੁੱਖਾਂ ਨੂੰ ਵੀ ਕੁਝ ਨਾ ਜਾਣੇਗਾ, ਹਰ ਔਂਕੜ ਨੂੰ, ਹਰ ਮੁਸੀਬਤ ਨੂੰ ਹੱਸਦੇ ਹੱਸਦੇ ਹੱਲ ਕਰ ਜਾਵੇਗਾ। ਅਤੇ ਜੇ ਬੀਜ ਬੁਰੇ ਕਰਮਾਂ ਵਾਲਾ ਬੋਇਆ ਹੈ, ਮਾੜੇ ਵਿਚਾਰਾਂ ਵਾਲਾ ਬੋਇਆ ਹੈ, ਜੇ ਮਨ ਅੰਦਰ ਕੂੜ ਕਬਾੜਾ ਭਰਿਆ ਹੈ ਤਾਂ ਫਿਰ ਫਲ ਸਵਾਏ ਦੁੱਖ ਤੋਂ ਕੁਝ ਨਾ ਲੈ ਕੇ ਆਏਗਾ। ਇਸ ਲਈ ਚੰਗੇ ਬੀਜ ਬੋਈਏ, ਰੱਬੀ ਨਾਮ ਦੇ ਬੀਜ ਮਨ ਤੇ ਬੋਈਏ ਤਾਂ ਜੋ ਚੰਗੇ ਫਲ ਮਿਲ ਸਕਣ। ਅਤੇ ਅੰਤ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੁਕਮੀ ਦੇ ਹੁਕਮ ਨਾਲ ਹਰੇਕ ਜੀਵ ਆਉਂਦਾ ਹੈ ਤੇ ਜਾਂਦਾ ਹੈ। ਗੁਰੂ ਪਿਆਰੇ, ਜੋ ਜਨਮਿਆ ਹੈ ਚਾਹੇ ਉਹ ਕੋਈ ਵੀ ਸ਼ੈ ਹੋਵੇ, ਉਸ ਨੇ ਇੱਕ ਨਾ ਇੱਕ ਦਿਨ ਜਾਣਾ ਹੀ ਹੈ। ਇਹ ਸੱਚਾਈ ਹੈ। ਵੱਡੇ ਵੱਡੇ ਰਾਜੇ ਮਹਾਰਾਜੇ, ਇਹ ਚੰਨ ਸਿਤਾਰੇ ਸੂਰਜ ਵੀ ਇੱਥੇ ਸਦਾ ਨਹੀਂ ਜਗਦੇ ਰਹਿਣੇ, ਇਹ ਵੀ ਅੰਤ ਮਿਟ ਜਾਂਦੇ ਹਨ। ਸੋ ਅਕਾਲ ਪੁਰਖ ਦੇ ਹੁਕਮ ਨਾਲ ਹੀ ਕੋਈ ਆਉਂਦਾ ਹੈ ਅਤੇ ਉਸ ਦੇ ਹੁਕਮ ਅਨੁਸਾਰ ਹੀ ਫਿਰ ਜੀਵ ਉਸ ਇੱਕ ਵਿੱਚ ਸਮਾ ਜਾਂਦਾ ਹੈ। ਇਸ ਲਈ ਉਸ ਦੇ ਹੁਕਮ ਵਿੱਚ ਤੁਰਨਾ ਹੀ ਸਾਨੂੰ ਫਬਦਾ ਹੈ। ਗੁਰੂ ਪਿਆਰੇ, ਗੁਰੂ ਸਾਹਿਬ ਨੇ Japji Sahib ਵਿੱਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਨੂੰ ਹੁਕਮ ਬਾਰੇ ਵਾਰ-ਵਾਰ ਸਮਝਾਇਆ ਹੈ ਕਿ ਐ ਮਨ, ਤੂੰ ਹੁਕਮੀ ਦੇ ਭਾਵ ਅਕਾਲ ਪੁਰਖ ਦੇ ਹੁਕਮ ਨੂੰ ਸਮਝ। ਜੇ ਹੁਕਮ ਸਮਝ ਆ ਜਾਏ ਤਾਂ ਜ਼ਿੰਦਗੀ ਬਦਲ ਜਾਂਦੀ ਹੈ। ਜੇ ਹੁਕਮ ਸਮਝ ਆ ਜਾਏ ਤਾਂ ਹਉਮੈ ਦੂਰ ਹੋ ਜਾਂਦੀ ਹੈ। ਜੇ ਹੁਕਮ ਸਮਝ ਆ ਜਾਏ ਤਾਂ ਜ਼ਿੰਦਗੀ ਨੂੰ ਦੇਖਣ ਤੇ ਜੀਉਣ ਦਾ ਤਰੀਕਾ ਹੀ ਬਦਲ ਜਾਂਦਾ ਹੈ। ਜਿਵੇਂ ਚੰਨ, ਤਾਰੇ, ਸੂਰਜ, ਸਾਰੇ ਗ੍ਰਹਿ ਹੁਕਮ ਅੰਦਰ ਚੱਲ ਰਹੇ ਹਨ, ਐ ਮਨਾ ਤੂੰ ਵੀ ਹੁਕਮ ਨੂੰ ਸਮਝ। ਹੁਕਮ ਵਿੱਚ ਤੁਰਿਆਂ ਦੁੱਖ ਵੀ ਦੁੱਖ ਨਹੀਂ ਬਲਕਿ ਮਾਲਕ ਦੀ ਦਾਤ ਲੱਗਦਾ ਹੈ। ਇਸ ਲਈ ਹੁਕਮ ਨੂੰ ਸਮਝ, ਉਸ ਅਨੁਸਾਰ ਜੀ। ਜੇ ਅਸੀਂ ਹੁਕਮ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਇਹ ਕੋਸ਼ਿਸ਼ ਹੈ ਤਾਂ ਵਿਅਰਥ, ਅਤੇ ਜਿੰਨੀ ਕੋਸ਼ਿਸ਼ ਕਰਾਂਗੇ ਉਨੇ ਹੋਰ ਦੁਖੀ ਹੋਵਾਂਗੇ। ਇਸ ਲਈ ਹੁਕਮ ਤੋਂ ਬਾਹਰ ਵੱਲ ਜਾਇਆਂ ਸਵਾਏ ਦੁੱਖ ਤੋਂ ਗੁਰੂ ਪਿਆਰਿਓ ਕੁਝ ਨਹੀਂ ਮਿਲਦਾ। ਫਿਰ ਤਾਂ ਬਸ ਉਲਾਮੇ ਹੀ ਮਿਲਦੇ ਹਨ, ਫਿਰ ਤਾਂ ਛੋਟੇ-ਛੋਟੇ ਦੁੱਖ ਵੀ ਪਹਾੜਾਂ ਵਰਗੇ ਜਾਪਦੇ ਹਨ। ਹੁਕਮ ਨੂੰ ਸਮਝਿਆਂ ਹੀ ਪਤਾ ਲੱਗਦਾ ਹੈ ਕਿ ਹਰੇਕ ਜੀਵ ਉਸ ਦਾ ਹੁਕਮ ਨਾਲ ਹੀ ਆਉਂਦਾ ਹੈ ਤੇ ਜਾਂਦਾ ਹੈ, ਅਤੇ ਹਰੇਕ ਜੀਵ ਆਪਣੇ ਆਪਣੇ ਕਰਮਾਂ ਦਾ, ਬੀਜੇ ਹੋਏ ਖਿਆਲਾਂ ਦਾ, ਕਰਮਾਂ ਦਾ ਫਲ ਖਾਂਦਾ। ਗੁਰੂ ਪਿਆਰੇ, ਜਿਸ ਦਾ ਜੀਵਨ ਵਿਕਾਰੀ ਬਣ ਜਾਏ ਉਸ ਦਾ ਤਾਂ ਰੋਜ਼ ਮਰਨ ਹੁੰਦਾ ਹੈ, ਪਲ ਪਲ ਮਰਦਾ ਹੈ। ਪਰ ਜੋ ਇੱਕ ਨਾਲ ਇੱਕ ਹੋ ਜਾਏ ਉਸ ਦਾ ਰੋਜ਼ ਰੋਜ਼ ਦਾ ਜੰਮਣਾ ਮਰਨਾ ਮੁੱਕ ਜਾਂਦਾ ਹੈ। ਉਹ ਤਾਂ ਹੁਕਮ ਅੰਦਰ ਚੱਲ ਕੇ ਉਸ ਦਾ ਹੀ ਰੂਪ ਹੋ ਜਾਂਦਾ ਹੈ। ਤਾਂ ਗੁਰੂ ਸਾਹਿਬ ਇਹਨਾਂ ਆਖਰੀ ਪੰਕਤੀ ਅੰਦਰ ਫਰਮਾਉਂਦੇ ਹਨ ਕਿ ਐ ਮਨਾ, ਆਪੇ ਹੀ ਆਪਣੇ ਕਰਮਾਂ ਰੂਪੀ ਬੀਜ ਨੂੰ ਬੀਜ ਕੇ ਆਪ ਹੀ ਉਹਨਾਂ ਕਰਮਾਂ ਦਾ ਫਲ ਖਾਓਗੇ। ਆਪਣੇ ਬੀਜ ਅਨੁਸਾਰ ਅਕਾਲ ਪੁਰਖ ਦੇ ਹੁਕਮ ਵਿੱਚ ਜਨਮ ਮਰਨ ਦੇ ਗੇੜ ਵਿੱਚ ਪਏ ਰਹੋਗੇ। ਜੇ ਹੁਕਮ ਵਿੱਚ ਚੱਲ ਕੇ ਮਨ ਅੰਦਰ ਰੱਬੀ ਨਾਮ ਦੇ ਬੀਜ ਬੋਈਏ ਤਾਂ ਫਿਰ ਸਭ ਸੋਝੀ ਪੈ ਜਾਂਦੀ ਹੈ।
ਫਿਰ ਜਨਮ ਮਰਨ ਦੇ ਚੱਕਰ ਮੁੱਕ ਜਾਂਦੇ ਹਨ। ਫਿਰ ਜਿਵੇਂ ਬਾਕੀ ਗ੍ਰਹਿ, ਚੰਨ, ਤਾਰੇ, ਹਵਾ, ਸੂਰਜ ਆਪਣੇ ਆਪਣੇ ਕਾਰਜ ਹੁਕਮ ਅੰਦਰ ਰਹਿ ਕੇ ਕਰ ਰਹੇ ਹਨ, ਮਨ ਵੀ ਉਵੇਂ ਆਪਣੇ ਅੰਦਰ ਜੋਤ ਨੂੰ ਜਗਾ ਕੇ ਹੋਰਾਂ ਦੀਆਂ ਜ਼ਿੰਦਗੀਆਂ ਵਿੱਚ ਰੋਸ਼ਨੀ ਭਰ ਦੇਵੇਗਾ। ਇਸ ਲਈ ਗੁਰੂ ਪਿਆਰੋ, ਆਓ ਗੁਰੂ ਸਾਹਿਬ ਦੀ ਬਾਣੀ ਨੂੰ ਮਨ ਵਿੱਚ ਵਸਾਈਏ, ਚੰਗੇ ਚੰਗੇ ਬੀਜ ਬੋਈਏ ਅਤੇ ਉਸ ਅਕਾਲ ਪੁਰਖ ਦੇ ਹੁਕਮ ਨੂੰ ਸਮਝੀਏ, ਹੁਕਮ ਨੂੰ ਜੀਵੀਏ।